ਭਾਈ ਵੀਰ ਸਿੰਘ ਨੂੰ ਇੱਕ ਵਾਰੀ ਪੁੱਛਿਆ ਕਿਸੇ ਨੇ, ਕਹਿਣ ਲੱਗੇ ਕਿਵੇਂ ਪਤਾ ਲੱਗੇ ਕਿ ਮੇਰੇ ਤੇ ਗੁਰੂ ਨਾਨਕ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਬੜੀ ਕਿਰਪਾ ਹੈ? ਉਹ ਬੜੀ ਬੰਦਗੀ ਵਾਲੇ ਸਨ। ਕਹਿਣ ਲੱਗੇ ਜਦੋਂ ਤੁਹਾਡਾ ਮਨ ਬਾਰ-ਬਾਰ ਬਾਣੀ ਪੜ੍ਹਨ ਨੂੰ ਕਰੇ, ਸਤ ਸੰਗਤ ਕਰਨ ਨੂੰ ਕਰੇ, ਸੇਵਾ ਸਿਮਰਨ ਨੂੰ ਕਰੇ, ਉਸ ਵੇਲੇ ਸਮਝ ਲੈਣਾ ਚਾਹੀਦਾ ਹੈ ਕਿ ਮੇਰੇ ਤੇ ਗੁਰੂ ਨਾਨਕ ਸਾਹਿਬ ਦੀ ਬੜੀ ਵੱਡੀ ਦਇਆ ਹੈ ਤੇ ਉਹਦੀ ਕਿਰਪਾ ਹੈ ਮੇਰੇ ਤੇ। ਜਿਹੜੀ ਬੇਨਤੀ ਕਹਿਣ ਲੱਗੇ ਹੈ ਉਹਦੇ ਵੱਲ ਧਿਆਨ ਦਿਓ। ਕਿਰਪਾ ਕੀ ਹੈ? ਫਤਿਹ ਬੁਲਾ ਦੇਣੀ ਹੈ, ਚਿੰਤਾ ਨਾ ਕਰਿਓ। ਕਿਰਪਾ ਕੀ ਹੈ? ਇੱਕ ਮਾਲਕ ਤੇ ਇੱਕ ਗੁਲਾਮ ਤੁਰੇ ਜਾ ਰਹੇ ਸਨ। ਗੁਲਾਮ ਹੁੰਦੇ ਇੱਕੋ ਵਾਰ ਖਰੀਦਿਆ ਹੋਇਆ। ਤੁਰੇ ਜਾ ਰਹੇ ਨੇ ਤੇ ਮਸਜਿਦ ਆ ਗਈ। ਜਿਹੜਾ ਗੁਲਾਮ ਹੈ ਉਹਨੇ ਆਪਣੇ ਮਾਲਕ ਨੂੰ ਆਖਿਆ ਕਿ ਮਾਲਕ ਜੀ, ਮੈਂ ਜੇ ਆਗਿਆ ਦੇਵੋ ਤੇ ਨਮਾਜ਼ ਅਦਾ ਕਰ ਲਵਾਂ। ਮਾਲਕ ਕਹਿਣ ਲੱਗਿਆ ਵੀ ਮੈਂ ਤੇ ਕਦੀ ਨਮਾਜ਼ ਨਹੀਂ ਪੜ੍ਹਦਾ, ਖੁਦਾ ਦੀ ਇਬਾਦਤ ਨਹੀਂ ਕਰਦਾ, ਮੈਂ ਬਾਹਰ ਬਹਿ ਜਾਂਦਾ, ਤੂੰ ਅੰਦਰ ਜਾ ਕੇ ਨਮਾਜ਼ ਅਦਾ ਕਰ ਲੈ, ਇਬਾਦਤ ਕਰ ਲੈ। ਗੁਲਾਮ ਅੰਦਰ ਚਲਿਆ ਗਿਆ, ਉਹ ਨੇਤਰ ਬੰਦ ਕਰਕੇ ਖੁਦਾ ਦੀ ਇਬਾਦਤ ਵਿੱਚ ਬਹਿ ਗਿਆ, ਮਾਲਕ ਬਾਹਰ ਬਹਿ ਗਿਆ। ਹੁਣ ਉਹਦੀ ਇਬਾਦਤ ਕਰਦਿਆਂ ਸੁਰਤ ਜੁੜ ਗਈ ਤੇ ਉਹ ਅੰਦਰ ਐਨ ਟਿਕ ਕੇ ਆਨੰਦ ਵਿੱਚ ਬੈਠਾ ਹੈ। ਮਾਲਕ ਬਾਹਰ ਉਡੀਕਦਾ, ਉਹ ਕਈ ਵਾਰੀ ਬੂਹਾ ਖੋਲ੍ਹਦਾ, ਵੇਖਦਾ ਵੀ ਹਜੇ ਬੈਠਾ ਹੈ, ਫਿਰ ਬਾਹਰ ਬਹਿ ਜਾਂਦਾ, ਫਿਰ ਬੂਹਾ ਖੋਲ੍ਹਦਾ, ਵੇਖਦਾ ਵੀ ਹਜੇ ਬੈਠਾ ਹੈ। ਕੁਝ ਸਮੇਂ ਬਾਅਦ ਉਹਨੂੰ ਟਿਕਾ ਨਾ ਆਇਆ ਮਾਲਕ ਨੂੰ, ਤੇ ਉਹਨੇ ਬੂਹਾ ਖੋਲ੍ਹਿਆ ਤੇ ਆਪਣੇ ਗੁਲਾਮ ਨੂੰ ਆਵਾਜ਼ ਮਾਰਦਾ, ਕਹਿਣ ਲੱਗਿਆ, ਐ ਗੁਲਾਮ, ਤੂੰ ਬਾਹਰ ਨਹੀਂ ਆ ਰਿਹਾ, ਲੰਮਾ ਸਮਾਂ ਹੋ ਗਿਆ ਤੈਨੂੰ ਅੰਦਰ ਬੈਠੇ ਨੂੰ। ਗੁਲਾਮ ਨੇ ਅੱਖ ਖੋਲ੍ਹੀ, ਇੱਕ ਜਵਾਬ ਦਿੱਤਾ, ਕਹਿਣ ਲੱਗਿਆ, ਮਾਲਕ ਜੀ, ਜਿਹੜਾ ਤੈਨੂੰ ਅੰਦਰ ਨਹੀਂ ਆਉਣ ਦੇ ਰਿਹਾ, ਉਹੀ ਮੈਨੂੰ ਬਾਹਰ ਨਹੀਂ ਆਉਣ ਦੇ ਰਿਹਾ। ਬੜੀ ਵੱਡੀ ਬਾਤ ਹੈ। ਜਿਸ ਮਾਲਕ ਦੀ ਕਿਰਪਾ ਨਾਲ, ਖੁਦਾ ਦੀ ਰਹਿਮਤ ਨਾਲ ਮੈਂ ਅੰਦਰ ਬੈਠਾ ਇਬਾਦਤ ਕਰ ਰਿਹਾ, ਉਸੇ ਖੁਦਾ ਦੀ ਕਿਰਪਾ ਤੋਂ ਤੂੰ ਵਾਂਝਾ ਹੈ। ਤੂੰ ਬਾਹਰ ਬਹਿ ਕੇ ਸਮਾਂ ਗੁਜ਼ਾਰ ਲਿਆ, ਪਰ ਤੂੰ ਖੁਦਾ ਦੀ ਇਬਾਦਤ ਨਹੀਂ ਕਰ ਸਕਿਆ। ਜਿਹੜਾ ਤੈਨੂੰ ਅੰਦਰ ਨਹੀਂ ਆਉਣ ਦੇ ਰਿਹਾ, ਉਹੀ ਮੈਨੂੰ ਬਾਹਰ ਨਹੀਂ ਆਉਣ ਦੇ ਰਿਹਾ। ਇਹ ਰੱਬ ਦੀ ਦਿੱਤੀ ਇੱਕ ਦਾਤ ਹੈ। ਸਾਹਿਬ ਰਹਿਮਤ ਕਰੇ। ਹੱਥ ਜੋੜ ਕੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਘਰਾਂ ਵਿੱਚ ਅੰਮ੍ਰਿਤ ਬਾਣੀ ਜ਼ਰੂਰ ਪੜ੍ਹੋ।
ਨਿਤਨੇਮੀ ਬਣੋ, ਸੱਤ ਬਾਣੀਆਂ ਦਾ ਨਿਤਨੇਮ ਰੋਜ਼ਾਨਾ ਕਰੋ, ਕੋਸ਼ਿਸ਼ ਕਰੋ। ਹਾਂ, ਜਿਹੜਾ ਕਦੀ ਨਹੀਂ ਪੜ੍ਹਦਾ ਉਹ ਜਪਜੀ ਸਾਹਿਬ ਦੇ ਪਾਠ ਸ਼ੁਰੂ ਕਰ ਲਵੋ। ਮਾਤਾਵਾਂ ਭੈਣਾਂ ਘਰਾਂ ਵਿੱਚ ਪ੍ਰਸ਼ਾਦ ਪਾਣੀ ਤਿਆਰ ਕਰਦਿਆਂ ਮੂਲ ਮੰਤਰ ਦਾ ਜਪ ਕਰੋ, ਗੁਰਬਾਣੀ ਪੜ੍ਹੋ, ਗੁਰਬਾਣੀ ਸੁਣੋ, ਨਿਤਨੇਮੀ ਬਣੋ, ਭਜਨ ਬੰਦਗੀ ਕਰੋ, ਅੰਮ੍ਰਿਤ ਧਾਰੀ ਬਣੋ। ਕਿਰਤ ਕਾਰ ਕਰਦਿਆਂ ਕਰਤਾਰ ਚੇਤੇ ਰੱਖੀਏ, ਫਿਰ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ।